ਪਰਮ ਸਨਮਾਨਯੋਗ ਖਾਲਸਾ ਜੀ, ਭਾਈ ਜਗਦੀਸ਼ ਸਿੰਘ ਵਡਾਲੇ ਦੇ ਢਾਡੀ ਜਥੇ ਦੀ ਬੁਲਾਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਪਰਥਾਏ ਸ਼ਾਇਰ ਲਿਖਦਾ, ਉਹ ਕਹਿੰਦਾ, ਚੁੱਕ ਚੁੱਕ ਧੂੜ ਮੱਥੇ ਲਾਵਾਂ ਉਹਨਾਂ ਰਾਹਾਂ ਦੀ ਮੈਂ, ਜਿੰਨੀ ਰਾਹੀਂ ਆਏ ਨੇ ਸ਼ਹੀਦ ਮੇਰੀ ਕੌਮ ਦੇ। ਵਾਰੇ ਵਾਰੇ ਜਾਵਾਂ ਅੱਜ ਉਹਨਾਂ ਸਿੱਖ ਮਾਵਾਂ ਉੱਤੋਂ, ਜਿਨ੍ਹਾਂ ਕੁੱਖੋਂ ਜਾਏ ਨੇ ਸ਼ਹੀਦ ਮੇਰੀ ਕੌਮ ਦੇ। ਸੂਲੀ ਫਾਂਸੀ ਚਰਖੜੀ ਤੇ ਆਰਿਆਂ ਦੇ ਦੰਦੇ ਤੱਕ ਰਤਾ ਘਬਰਾਏ ਨਾ ਸ਼ਹੀਦ ਮੇਰੀ ਕੌਮ ਦੇ। ਇੱਕ ਦੋ ਨਹੀਂ ਸੈਂਕੜੇ ਹਜ਼ਾਰ ਅਤੇ ਲੱਖਾਂ ਵਾਰ ਗਏ ਅਜਮਾਏ ਨੇ ਸ਼ਹੀਦ ਮੇਰੀ ਕੌਮ ਦੇ। ਉਹ ਕੌਮ ਦੇ ਮਹਾਨ ਸ਼ਹੀਦ ਜਿਨ੍ਹਾਂ ਦਾ ਜ਼ਿਕਰ ਅਸੀਂ ਆਪਣੀ ਅਰਦਾਸ ਅੰਦਰ ਕਰਦੇ ਹੋਏ ਕਹਿੰਦੇ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਹਨਾਂ ਮਹਾਨ ਸ਼ਹੀਦਾਂ ਦੇ ਪਰਥਾਏ ਵਡਾਲੇ ਦਾ ਪੰਥਕ ਢਾਡੀ ਜਥਾ ਆਪ ਜੀ ਦੇ ਚਰਨਾਂ ਅੰਦਰ ਬੇਨਤੀਆਂ ਹੇ ਇਉਂ ਕਰ ਰਿਹਾ ਹੈ।
ਸਿਰ ਕਿਸੇ ਸਾਹਮਣੇ ਨਾ ਝੁਕਾਵੇ ਖਾਲਸਾ, ਸਿਰ ਕਿਸੇ ਸਾਹਮਣੇ ਨਾ ਝੁਕਾਵੇ ਖਾਲਸਾ, ਰੁਤਬਾ ਸ਼ਹੀਦੀਆਂ ਦਾ ਪਾਵੇ ਖਾਲਸਾ, ਰੁਤਬਾ ਸ਼ਹੀਦੀਆਂ ਦਾ ਪਾਵੇ ਖਾਲਸਾ।
ਬਾਟੇ ਵਿੱਚ ਕੋਲ ਐਸੀ ਗੁੜਤੀ ਪਿਲਾਈਏ,
ਜ਼ਿੰਦਗੀ ਨੂੰ ਜਾਚ ਦਾ ਤੇ ਮਰਨ ਦੀ ਸਿਖਾਈਏ।
ਬਾਟੇ ਵਿੱਚ ਕੋਲ ਐਸੀ ਗੁੜਤੀ ਪਿਲਾਈਏ,
ਜ਼ਿੰਦਗੀ ਨੂੰ ਜਾਚ ਦਾ ਤੇ ਮਰਨ ਦੀ ਸਿਖਾਈਏ।
ਗਊ ਤੇ ਗਰੀਬ ਛਾਤੀ ਲਾਵੇ ਖਾਲਸਾ,
ਗਊ ਤੇ ਗਰੀਬ ਛਾਤੀ ਲਾਵੇ ਖਾਲਸਾ, ਰੁਤਬਾ ਸ਼ਹੀਦੀਆਂ ਦਾ ਪਾਵੇ ਖਾਲਸਾ, ਰੁਤਬਾ ਸ਼ਹੀਦੀਆਂ ਦਾ ਪਾਵੇ ਖਾਲਸਾ।
ਸਵਾ ਸਵਾ ਲੱਖ ਨਾਲ ਕੱਲਾ ਸਿੰਘ ਲੜਦਾ,
ਮੌਤ ਦੀ ਹਨੇਰੀ ਅੱਗੇ ਹਿੱਕ ਤਾਣ ਖੜਦਾ।
ਸਵਾ ਸਵਾ ਲੱਖ ਨਾਲ ਕੱਲਾ ਸਿੰਘ ਲੜਦਾ,
ਮੌਤ ਦੀ ਹਨੇਰੀ ਅੱਗੇ ਹਿੱਕ ਤਾਣ ਖੜਦਾ।
ਵੈਰੀਆਂ ਦੇ ਸੱਤਰ ਵਿਛਾਵੇ ਖਾਲਸਾ,
ਵੈਰੀਆਂ ਦੇ ਸੱਤਰ ਵਿਛਾਵੇ ਖਾਲਸਾ, ਰੁਤਬਾ ਸ਼ਹੀਦੀਆਂ ਦਾ ਪਾਵੇ ਖਾਲਸਾ, ਰੁਤਬਾ ਸ਼ਹੀਦੀਆਂ ਦਾ ਪਾਵੇ ਖਾਲਸਾ।
ਤੱਤਿਆਂ ਜਮੂਰਾਂ ਨਾਲ ਮਾਸ ਤੁੜਵਾਇਆ ਏ,
ਆਰਿਆਂ ਨਾਲ ਸਿੰਘਾਂ ਤਨ ਚਰਵਾਇਆ ਏ।
ਤੱਤਿਆਂ ਜਮੂਰਾਂ ਨਾਲ ਮਾਸ ਤੁੜਵਾਇਆ ਏ,
ਆਰਿਆਂ ਨਾਲ ਸਿੰਘਾਂ ਤਨ ਚਰਵਾਇਆ ਏ।
ਰੰਬੀ ਨਾਲ ਖੋਪਰ ਲੁਹਾਵੇ ਖਾਲਸਾ,
ਰੰਬੀ ਨਾਲ ਖੋਪਰ ਲੁਹਾਵੇ ਖਾਲਸਾ, ਰੁਤਬਾ ਸ਼ਹੀਦੀਆਂ ਦਾ ਪਾਵੇ ਖਾਲਸਾ, ਰੁਤਬਾ ਸ਼ਹੀਦੀਆਂ ਦਾ ਪਾਵੇ ਖਾਲਸਾ।
ਤੱਤੀਆਂ ਲੋਹਾਂ ਦੇ ਉੱਤੇ ਸਿਦਕ ਪਰਖਿਆ,
ਰੂਹ ਮਨ ਸਾੜਿਆ ਤੇ ਝਾੜਿਆ ਚ ਰੱਖਿਆ।
ਤੱਤੀਆਂ ਲੋਹਾਂ ਦੇ ਉੱਤੇ ਸਿਦਕ ਪਰਖਿਆ,
ਰੂਹ ਮਨ ਸਾੜਿਆ ਤੇ ਝਾੜਿਆ ਚ ਰੱਖਿਆ।
ਪ੍ਰਿੰਗੜੀ ਵਡਾਲਾ ਜੱਸ ਗਾਵੇ ਖਾਲਸਾ।
ਪ੍ਰਿੰਗੜੀ ਵਡਾਲਾ ਜੱਸ ਗਾਵੇ ਖਾਲਸਾ, ਰੁਤਬਾ ਸ਼ਹੀਦੀਆਂ ਦਾ ਪਾਵੇ ਖਾਲਸਾ, ਰੁਤਬਾ ਸ਼ਹੀਦੀਆਂ ਦਾ ਪਾਵੇ ਖਾਲਸਾ, ਰੁਤਬਾ ਸ਼ਹੀਦੀਆਂ ਦਾ ਪਾਵੇ ਖਾਲਸਾ।